ਹਾਂ ਕਿ ਵਾਹਿਗੁਰੂ, ਐਨ ਆਰਾਮ ਨਾਲ ਕੋਲ ਨੂੰ ਹੋ ਜਾ, ਕੋਲ ਨੂੰ ਹੋ ਜਾ, ਐਨ ਬੰਨ।
ਸਵਾਰ ਕੇ ਆਰਾਮ ਨਾਲ ਕੋਲ ਨੂੰ ਹੋ ਜਾਓ, ਪਿਆਰ ਨਾਲ ਬੰਨੀ ਪੁੱਤ, ਆਰਾਮ ਨਾਲ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀਆਂ ਕਮਾਈਆਂ ਚੋਂ ਬਣ ਜੀ ਬਰਕਤਾਂ। ਤੇ ਲਓ ਜੀ, ਚੱਲ ਰਿਹਾ ਖੁਸ਼ੀਆਂ ਦੇ ਦੌਰ। ਤੁਸੀਂ ਪਿਛਲੇ ਵਲੋਗ 'ਚ ਦੇਖਿਆ ਵੀ ਭੈਣਾਂ ਰੱਖੜੀਆਂ ਬੰਨ੍ਹਣ ਆਈਆਂ ਤੀਆਂ ਤੇ ਬੰਨ੍ਹ ਕੇ ਗਈਆਂ, ਤੇ ਅੱਜ ਜਾ ਰਹੇ ਜੀ ਪਰਮ ਦੇ ਨਾਨਕੇ ਵੀ ਸਾਰੇ ਜਾਣੇ ਜਾ ਰਹੇ ਆ। ਗੱਡੀ ਤਿਆਰ ਆ ਪਿੱਛੇ ਦੇਖ ਲਓ ਜਾਣ ਲਈ। ਤੇ ਬਾਰਿਸ਼ ਹੋਣ ਲੱਗ ਗਈ, ਤੇ ਵਿੱਚੇ ਵਿੱਚ ਬਾਈ Comment ਵੀ ਆਏ ਤੇ ਵੀ ਛੋਟੀ ਭੈਣ ਨਹੀਂ ਆਈ ਹੈਗੀ, ਉਹ ਰਹਿੰਦੀ ਹੈ ਜੀ ਬੰਬੇ, ਉਹਦੀਆਂ ਵੀ ਰੱਖੜੀਆਂ ਆਈਆਂ ਵੀਆਂ, ਉਹ ਵੀ ਹੁਣ ਤੁਹਾਨੂੰ ਦਿਖਾ ਦੇਣੇ ਆ ਵਿੱਚੇ ਵਿੱਚ ਖੋਲ੍ਹ ਕੇ। ਜਸ਼ਨ ਲੱਗੀ ਵੀ ਅੰਦਰ ਤਿਆਰੀ ਕਰਨ, ਤੇ ਜਾਣਾ ਜੀ ਪਰਮ ਦੇ ਨਾਨਕੇ, ਫਿਰ ਉੱਥੇ ਜਾ ਕੇ ਵੀ ਤੁਹਾਨੂੰ ਮਿਲਾਉਂਦੇ ਆ ਸਾਰਿਆਂ ਦੇ ਨਾਲ। ਤੇ ਚਲੋ ਬਾਕੀ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਗੱਡੀ ਵੀ ਤਿਆਰ ਬਰ ਤਿਆਰ, ਗੱਡੀ ਦੀ ਜਗ੍ਹਾ ਬਾਈ ਟਰੈਕਟਰ ਲੱਗ ਗਿਆ ਇੱਧਰ। ਤੇ ਬਾਰਿਸ਼ ਲੱਗ ਗਈ ਹੋਣ, ਆਹ ਦੇਖੋ ਸ਼ੁਰੂ ਹੋਈ ਆ ਹਲੇ। ਮੌਸਮ ਦੇਖ ਲਓ, ਮੈਂ ਹੁਣ ਤੁਹਾਨੂੰ ਅੰਦਰ ਖੜ੍ਹ ਕੇ ਦਿਖਾਇਆ, ਐਨ ਪੂਰਾ ਬੱਦਲ ਛਾਇਆ ਵਾ। ਤੇ ਬਾਕੀ ਬਾਈ ਆਹ ਬੂਟੇ, ਜਸ਼ਨ ਤੁਹਾਨੂੰ ਪਤਾ ਵੀ ਮਿਹਨਤ ਕਰਦੀ ਰਹਿੰਦੀ, ਆਹ ਬੂਟੇ ਦੀ ਉਮਰ ਹੋ ਲਈ ਬਾਈ, ਇਹ ਬਦਲਾਂਗੇ। ਤੇ ਹੁਣ ਫੁੱਲ ਵੀ ਲੱਗਣ ਲੱਗ ਗਏ ਬੂਟਿਆਂ ਨੂੰ, ਉਹ ਦੇਖੋ ਬਾਈ। ਤੇ ਵਿੱਚ ਵਿੱਚ ਉਹ ਤੇ ਬਾਈ ਇਹਨਾਂ ਦਿਨਾਂ ਦੇ ਵਿੱਚ ਆ ਕੇ ਗੱਡੀ ਦੀ ਮੌਜ ਹੈ। ਹੁਣ ਜਿੱਕਣਾ ਮੀਂਹ ਪੈਂਦਾ ਆਪਣਾ ਆਰਾਮ ਨਾਲ ਚੱਲ ਜਾਣਾ। ਪਰ ਚਲੋ ਪਹਿਲਾਂ ਮੋਟਰਸਾਈਕਲ ਤਾਂ ਉਹ ਅੰਦਰ ਖੜ੍ਹੇ ਆ ਬਾਈ ਗੈਰੇਜ 'ਚ ਸਾਰੀ ਮੋਟਰਸਾਈਕਲ, ਉਹ ਵੀ ਸਮਾਂ ਚੰਗਾ ਤਾਂ ਮੋਟਰਸਾਈਕਲ ਪਰ ਵੀ ਜਾਂਦੇ ਰਹੇ। ਵਾਹਿਗੁਰੂ ਨੇ ਦਿਨ ਬਦਲਿਆ। ਤੇ ਹੁਣ ਚੱਲਦੇ ਬਾਈ ਅੰਦਰ ਨੂੰ। ਬਾਰਿਸ਼ ਸ਼ੁਰੂ ਹੋ ਗਈ, ਤੁਰਨ ਵਾਲੇ ਤੁਰ ਨਹੀਂ ਰਹੇ ਵੀ। ਜਸ਼ਨ ਨੇ ਵੀ ਉੱਧਰ ਰੱਖੜੀਆਂ ਬੰਨ੍ਹਣੀਆਂ, ਪਰਮ ਦੇ ਵੀ, ਤੇ ਭੈਣ ਦੀ ਰੱਖੜੀਆਂ ਵੀ ਇੱਧਰ ਲਾਦੀ। ਹਾਂ ਬਈ ਇੱਧਰ ਮਿਲ ਪਹਿਲਾਂ, ਮਿਲ ਵੀ ਮਿਲ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ ਆਏ ਆ ਫਿਰ ਜਦ ਜਾਣਾ ਹੁੰਦਾ ਨਾ ਫਿਰ ਖੁਸ਼ੀ ਹੁੰਦੀ ਹੈ।
ਹਾਂਜੀ, ਪੇਕੇ ਘਰ ਚੱਲੀ ਆ ਜੀ, ਰੱਖੜੀਆਂ ਬੰਨਣ ਚੱਲੀ ਆ ਜੀ ਪੇਕੇ ਘਰ।
ਹੈਂ ਠੀਕ ਆ। ਹੋਲੀ ਗੱਲ ਉੱਥੇ ਕਿ ਸਰਪ੍ਰਾਈਜ਼ ਦੇਣਾ ਹੁਣ ਪਹੁੰਚ ਗਏ?
ਨਹੀਂ ਪਤਾ ਹੀ ਹੈ ਜੀ ਰੱਖੜੀਆਂ ਨੂੰ ਆਉਣਾ ਹੁੰਦਾ, ਉਹ ਤਾਂ ਦੋ ਤਿੰਨ ਦਿਨ ਦੇ ਫੋਨ ਕਰਦੇ ਆ ਜੀ ਵੀ ਕਿੱਦਣ ਆਉਂਗੇ।
ਆਹਾ ਹਾ ਹਾ ਚੂੜੀਆਂ ਹੈਂ।
ਮੈਂ ਰੱਖੜੀ ਵਾਲੇ ਦਿਨ ਆਉਂਗਾ।
ਅੱਛਾ ਠੀਕ ਆ, ਤਾਂ ਹੀ ਰਾਤ ਮਹਿੰਦੀ ਮੂੰਹਦੀ।
ਤੁਹਾਨੂੰ ਪਤਾ ਪਹਿਲਾਂ ਦੋ ਤਿੰਨ ਦਿਨ ਦੀ ਰੌਣਕ ਚੱਲਦੀ ਤੀ ਜੀ, ਭੈਣਾਂ ਆਉਂਦੀਆਂ ਤੀਆਂ, ਇਸ ਕਰਕੇ ਫਿਰ ਹੁਣ ਚੱਲ ਸਾਰੇ ਆਲੇ।
ਹਾਂ
ਕੱਲ ਭੂਆ ਜੀ ਵੀ ਆਲੇ, ਤੁਸੀਂ ਘਰ ਹੈ ਨਹੀਂ ਤੇ ਕੰਮ ਨਿਬੜ ਲਿਆ ਜੀ ਉਹਨਾਂ ਦਾ, ਬਸ ਆਪਣੇ ਹੀ ਰਹਿ ਗਿਆ ਹੁਣ।
ਹੂੰ ਹੂੰ ਚੱਲ ਫਿਰ ਚੱਲ ਹੁਣ ਬਾਈ, ਕੱਲ੍ਹ ਕੁੱਲ ਦੀ ਲੱਗੀ ਵੀ ਆ ਇਹ ਆਪਣੀਆਂ ਮਹਿੰਦੀ ਲਾਉਣ ਹੈਂ, ਵਿਹਲੀ ਹੋ ਕੇ।
ਹਾਂ
ਚਲੋ ਚੱਲਦੇ ਆ ਹੁਣ।
ਲੱਗ ਗਿਆ ਬਾਅਦ।
ਪੰਮੂ ਰਾਈ ਅੰਦਰ ਹੀ ਬੜੇ ਬੈਠੇ ਆ, ਉਹਨਾਂ ਨੂੰ ਕਿ ਹੁਣ ਨਿਕਲੋ, ਪਰ ਉਹ ਰੱਖੜੀਆਂ ਬੰਨਣੀਆਂ ਹਨਾ, ਬੂਆ ਦੀਆਂ ਰੱਖੜੀਆਂ ਦਿਖਾਉਣੀਆਂ ਉਹਨਾਂ ਨੇ।
ਹਾਂਜੀ, ਰੱਖੜੀ ਬੰਨ੍ਹਣੀ
ਲਓ ਬਾਈ ਸਾਰੇ ਹੀ ਬੈਠੇ ਅੰਦਰ। ਉਹ ਬੰਦਾ ਦੇਖੀ ਬਾਈ ਇਕੱਲਾ ਹੀ ਉੱਧਰ ਨਾ ਫੋਨ ਲਈ ਬੈਠਾ, ਉਹਨੂੰ ਵੀ ਮੈਂ ਦਿਖਾਉਂਦਾ। ਤੇ ਇੱਧਰ ਮਿਲੋ ਪਹਿਲਾਂ ਅਮਨ ਨੂੰ ਮਿਲੋ।
ਸਤਿ ਸ਼੍ਰੀ ਅਕਾਲ ਜੀ। ਹਾਂ, ਫੋਨ 'ਚ ਚੱਲਦਾ ਵੀ ਜੀ। ਚੱਲ ਵੀ ਫਿਰ ਉੱਧਰ ਨੂੰ ਆ ਜਾ, ਉੱਧਰ ਬੈਠਾ ਪੰਮੋ, ਮੰਨਦਾ ਨਹੀਂ। ਆ ਜਾ ਵੀ, ਆ ਜਾ, ਆ ਜਾ ਸਰਦਾਰਨੀ। ਬਾਈ ਇੱਧਰ ਬੰਦਾ ਇਕੱਲਾ ਹੀ ਪਤਾ ਨਹੀਂ ਰੁੱਸਿਆ ਬੈਠਾ ਏ। ਕਹਿ ਬੁਲਾ ਵੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿੱਥੇ ਨੂੰ ਜਾਣਾ ਅੱਜ?
ਨਾਨਕੇ।
ਘਰੇ ਰਹਿ ਚਾਚੇ ਕੋਲ।
ਨਹੀਂ।
ਲੋ ਬਾਈ, ਇੱਧਰ ਜਸ਼ਨ ਵੀ ਆ ਗਈ, ਜਸ਼ਨ ਨੂੰ ਵੀ ਮਿਲੋ ਜੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬਾਜ ਮਾਂ ਧੀ ਨੇ ਚੂੜੀਆਂ ਪੱਟ ਕੱਢ ਕੇ ਪਾ ਲੀਆਂ ਹੈਂ।
ਹਾਂਜੀ।
ਹੈਂ, ਆ ਲਓ ਬਾਈ, ਇੱਧਰ ਚਾਚੇ ਨੇ ਇੱਧਰ ਆ ਦੇਖ ਬੰਬੇ ਵਾਲੀ ਬਾਈ ਭੈਣ ਦੀਆਂ ਰੱਖੜੀਆਂ ਆਈਆਂ ਵੀਆਂ। ਅੱਛਾ, ਆ ਹਲੋ, ਲੈ ਬਈ, ਲੈ ਬਈ, ਲੈ ਬਈ, ਮਿੱਠਾ ਆ ਗਿਆ ਜਸ਼ਨ।
ਹਾਂਜੀ।
ਆ ਆ ਗਈ ਪਰਮਵੀਰ ਦੀ। ਚੱਲ ਬੰਨ ਫਿਰ ਚਾਚੇ ਦੇ ਰੱਖੜੀ, ਨਾਲੇ ਵੀਰ ਜੀ ਦੇ ਰੱਖੜੀ। ਵੀਰ ਜੀ ਬਣਾਉਣੀ ਹੈ, ਕਿਆ ਦੇਣਾ ਦੀਦੀ ਨੂੰ ਗਿਫਟ, ਐਂ ਦੱਸ ਫਿਰ।
ਸੂਟ।
ਸੂਟ? ਚੱਲ ਭਾਈ, ਚੱਲ ਫਿਰ ਬਣਾ ਉੱਧਰ। ਚੱਲ ਬਈ ਆ ਜਾ। ਆ ਦੇ ਭਾਈ, ਜਸ਼ਨ ਨੇ ਪਹਿਲਾਂ ਹੀ ਲਾਈਟ ਬਾਲਤੀ। ਕਹਿ ਵਾਹਿਗੁਰੂ।
ਬਾਏ।
ਹਾਂ, ਕਹਿ ਵਾਹਿਗੁਰੂ।
ਸਵਾਰ ਕੇ ਆਰਾਮ ਨਾਲ ਕੋਲ ਨੂੰ ਹੋ ਜਾਓ, ਪਿਆਰ ਨਾਲ ਵਧੀਆ ਪੁੱਤ, ਆਰਾਮ ਨਾਲ।
ਐਨ ਆਰਾਮ ਨਾਲ ਕੋਲ ਨੂੰ ਹੋ ਜਾ, ਕੋਲ ਨੂੰ ਹੋ ਜਾ, ਐਨ ਬੰਨ। ਪੱਕੀ ਗੱਠ ਦੇ ਦੀ। ਹਾਂ, ਚੱਲ ਟੈਟ ਨਾ ਕਰੀ ਬਹੁਤੀ। ਚੱਲ ਦੀਦੀ ਨੂੰ ਪਿਆਰ ਦੇ ਦੇ। ਹਾਂ ਹਾਂ, ਐ ਚੱਲ ਲੜ ਕੇ ਕਿ ਲੜੇ ਨਾ ਕਰ ਮੇਰੇ ਨਾਲ, ਕਹਿ ਦੇ।
ਉੱਪਰ ਹੱਥ ਰੱਖ ਦੇ।
ਚੱਲ ਬਈ ਬੰਨ ਬਈ ਚਾਚੇ ਦੇ ਰੱਖੜੀ। ਵੀਰ ਜੀ ਦਾ ਮੂੰਹ ਤਾਂ ਮਿੱਠਾ ਕਰਾ ਦੇ, ਥੋੜ੍ਹਾ ਜਿਹਾ ਖਿਲਾ ਦੇ। ਚੱਲ ਲੈ ਬਈ ਬੰਨ ਬਈ ਚਾਚੇ ਦੇ ਵੇਖ ਕੇ ਬੂਆ ਨੇ ਰੱਖੜੀ ਭੇਜੀ ਚਾਚੇ। ਹੈਂ, ਚਾਚੇ ਨੇ ਵੀ ਪੈਕਿੰਗ ਬਣਾਈ ਆ, ਦੇਖ ਲੈ। ਹੈਂ ਹੈਂ, ਢੂਈ ਦੁਖਦੀ ਆ, ਗਾਂ ਗੜਾਈ ਕਰਕੇ ਆਇਆ ਗੰਨੇ ਦੀ।
ਟੂਈ ਦੁਖਦੀ ਹੈ, ਟੂਈ ਦੁਖਦੀ ਹੈ।
ਤੇਰੀ ਤਾਂ ਨੀ ਢੂਈ ਦੁਖਦੀ? ਹਾਂ ਰਾਏ ਜੀ, ਹੁਣ ਤੂੰ ਘਰੇ ਆ। ਹਾਂ, ਲਿਆ ਬਈ, ਲਿਆ ਹੁਣ ਮੇਰੇ ਬੰਨ ਬੂਆ ਦੀ ਰੱਖੜੀ। ਲੋ ਬਈ, ਸਾਡੀ ਭੈਣ ਬੰਬੇ ਵਾਲੀ, ਬਾਬਾ ਚੜ੍ਹਦੀਆਂ ਕਲਾਂ 'ਚ ਰੱਖੇ ਉਹਨੂੰ, ਇੰਨੀ ਦੂਰ ਤੇ ਰੱਖੜੀਆਂ ਭੇਜੀਆਂ ਉਹਨੇ। ਇਹ ਜਸ਼ਨ ਦੀ ਡਿਊਟੀ ਲਾਈ ਤੀ ਉਹਨੇ।
ਹਾਂਜੀ।
ਦੇ ਦੇ, ਦੇ ਦੇ ਬੰਦ ਵੀ ਰੱਖੜੀਆਂ ਤੈਂ ਬੰਨਣੀਆਂ, ਠੀਕ ਨੀ? ਤੇ ਆ ਲਓ, ਚਲੋ ਹੁਣ ਕਹਿ ਦੇ ਕਿ ਬੂਆ ਜੀ ਧੰਨਵਾਦ।
ਬੁਆ ਜੀ thank you.
ਲੈ ਬਈ ਆ ਲਓ, ਮਿੱਠਾ ਆ ਗਿਆ। ਹਾਂ, ਓਹੋ ਜਸ਼ਨ, ਚੱਲੀਏ ਫਿਰ ਹੁਣ?
ਹਾਂਜੀ ਚਲੋ।
ਹੋ ਗਿਆ ਕੰਮ?
ਚਲੋ ਜੀ, ਚਲੋ ਜੀ।
ਦੇਖ ਲਓ ਜੇ ਰਹਿਣਾ।
ਨਹੀਂ ਜੀ, ਜਾਣਾ ਹੈ ਰੱਖੜੀਆਂ ਬੰਨ੍ਹਣ।
ਹਾਂ, ਆ ਬਾਈ ਪਾਪਾ ਜੀ ਦੀ ਜਸ਼ਨ ਨਾਲ ਦੀਆਂ ਰੱਖੜੀਆਂ ਸਾਰੀਆਂ ਸਾਂਭ ਹੋ ਗਈਆਂ। ਹਾਂ ਬਈ ਠੀਕ ਹੈ। ਬੰਤੀ ਦੀਦੀ ਨੇ ਪਟਾਖੀ ਬੰਤੀ, ਦੇਖ ਲੈ ਜੇ ਉਰੇ ਰਹਿਣਾ ਹੈ।
ਹਾਂ।
ਚਲੋ ਫਿਰ ਜਸ਼ਨ ਪੁੱਤ, ਚਲੋ।
ਹਾਂਜੀ ਚਲੋ।
ਚਲੋ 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 ਬਾਈ, ਕਰਤਾ ਜਸ਼ਨ ਨੇ ਬੰਦ ਸੁੱਚਾਂ। ਉਧਰ ਬਾਈ ਚਾਚਾ ਆਪਣੀ ਡਿਊਟੀ ਪਰ ਫੇਰ ਪਹੁੰਚ ਗਿਆ। ਚਲੋ।
ਚਲੋ, ਚਲੋ।
ਮੀਂਹ ਲੱਗ ਗਿਆ ਪੈਣ।
ਲੋ, ਹਾਂ, ਮੀਂਹ ਲੱਗ ਗਿਆ ਪੈਣਾ ਹਨਾ। ਹਾਂ, ਆ ਲਓ ਬਾਈ ਮੀਂਹ ਪੂਰਾ। ਤੇ ਚਾਬੀ ਵੀ ਬਾਈ ਆਪਾਂ ਨੇ ਕੱਢ ਲਈ ਆਪਣੀ, ਤੇ ਗੱਡੀ ਦਈ ਉਹਨਾਂ ਦੀ ਖੋਲ। ਉਹ ਲਓ, ਬੈਠੋ। ਮੰਮੀ ਤੇਰੀ ਅੰਦਰ ਆ ਪਤਾ ਲੈ। ਹਰਜੀਤ, ਆ ਜਾ ਬੁੱਗੇ, ਆ ਜਾ ਫਿਰ। ਬਹਿ ਜਾਓ। ਚਲੋ, ਕੁੰਡਾ ਦਵਾਂ ਖੋਲ ਬਾਈ। ਆ ਲਓ। ਚਲੋ, ਸਾਹਮਣੇ ਆ ਗਈ ਬਾਈ ਸ਼ਾਪ। ਕੁੰਡਾ ਫਿਰ ਬਾਅਦ ਚ ਲਾ ਦੀ ਮਾੜਾ ਜਿਹਾ, ਮੈਂ ਗੱਡੀ ਕੱਢ ਲਵਾਂ ਬਾਹਰ, ਹਨਾ।
ਹਾਂਜੀ, ਹਾਂਜੀ।
ਚਲੋ ਬਾਈ, ਬਾਰਿਸ਼ ਸ਼ੁਰੂ ਹੋ ਗਈ, ਦੇਖ ਲੈ। ਠੀਕ ਨੇ, ਸਮਾਨ ਹੁਣ ਪੂਰਾ ਹੈ ਟੋਟਲੀ?
ਹਾਂਜੀ।
ਘਾਟ ਤਾਂ ਨਹੀਂ ਕਿਸੇ ਚੀਜ਼ ਦੀ? ਲੋ ਬਾਈ, ਪੰਜਾਬ ਇੱਥੇ ਦਿਖਣ ਲੱਗਣਾ, ਮੀਂਹ ਪੈਂਦਾ ਦੇਖੋ, ਮੀਂਹ ਪੂਰਾ ਸ਼ੁਰੂ ਹੋ ਗਿਆ। ਚਲੋ ਚੱਲਦੇ ਆ। ਹਾਂ ਬਾਈ, ਉਹ ਲਾ ਲਾ ਟਾਕੀ ਆੜੀ ਆ। ਉਹ ਬੰਦਾ ਆਪਣਾ ਸ਼ਰਾਰਤੀ ਆ। ਚਲੋ ਫਿਰ ਚੱਲਦੇ ਬਾਈ, ਮਿਲਦੇ ਆ ਜਾ ਕੇ। ਮੀਂਹ ਚੱਲ ਪਿਆ ਪੂਰਾ ਰਾਹ 'ਚ ਜਾਂਦੇ ਜਾਂਦੇ। ਚਲੋ ਮੌਸਮ ਹੋ ਗਿਆ ਠੰਡਾ। ਆਹੇ ਬਾਈ ਗੱਡੀ ਦੀ ਮੌਜ, ਜੇ ਹੁੰਦਾ ਮੋਟਰਸਾਈਕਲ ਫੇਰ ਕਿਤੇ ਖੜਨਾ ਪੈ ਗਿਆ ਤਾਂ, ਹਨਾ?
ਹਾਂਜੀ, ਫਿਰ ਤਾਂ ਔਖਾ ਤਾ ਜੀ, ਬੱਚਿਆਂ ਨੇ ਵੀ ਘਰ ਰਹਿ ਜਾਣਾ ਤਾ ਤੇ ਔਖਾ ਦਾ ਵੀ ਔਖਾ ਤਾ।
ਹੈਂ? ਹਾਂ।
ਪਰ ਹੁਣ ਆਏ ਵਾਹਿਗੁਰੂ ਜੀ ਨੇ ਕਿਰਪਾ ਕਰੀ ਜੀ, ਆਪਾਂ ਨੇ ਗੱਡੀ ਲੈ ਲਈ, ਮੌਜ ਆ ਜੀ।
ਹੁਣ ਆਪਣਾ ਹਾਂ, ਹਾਂ।
ਫੈਮਿਲੀ ਇਕੱਠੇ ਚਲੇ ਜਾਂਦੇ ਆ। ਹੁਣ ਆਪਾਂ ਨੇ ਰੋਪੜ ਜਾਣਾ ਤਾ ਜੀ, ਹੁਣ ਪਲਾਨ ਚੇਂਜ ਹੋ ਗਿਆ ਜੀ। ਭੈਣ ਦਾ ਫੋਨ ਆਇਆ ਤਾ, ਕਹਿੰਦੇ ਅਸੀਂ ਤਿਆਰ ਆ। ਮੈਂ ਚੱਲ ਵੀ ਅਸੀਂ ਵੀ ਇੱਧਰ ਨੂੰ ਗੱਡੀ ਘੁਮਾ ਲੈ ਚੱਲਦੇ ਹਾਂ।
ਅੱਛਾ, ਚੱਲ ਕੋਈ ਨਹੀਂ।
ਆਪਾਂ ਨੂੰ ਜਾਣਾ ਜੀ ਆਪਾਂ ਨੂੰ।
ਅੱਛਾ, ਉਹਨਾਂ ਨੂੰ।
ਦੇ ਦੂੰਗੇ ਜੀ, ਨਾਲੇ ਭੈਣ ਹੋਰਾਂ ਨੂੰ ਦੇ ਦੂੰਗੇ।
ਠੀਕ ਆ, ਲਓ ਬਈ।
ਛੋਟਾ ਨਾ ਉਹਨਾਂ ਦਾ, ਮੀਂਹ ਪੈ ਰਿਹਾ।
ਪਰਮ ਦੀ ਮਾਸੀ ਵੀ ਹੁਣ ਰਾਹ ਚੋਂ ਚੱਕਣੀ ਆ। ਚਲੋ ਕੋਈ ਨਹੀਂ। ਹਾਂ ਪੰਮੂ, ਠੀਕ ਆ, ਚੱਕੋ ਹੀ, ਚੱਲੀਏ ਫਿਰ ਮਾਸੀ ਕੋਲ ਨੂੰ।
ਚਲੋ।
ਆ ਤਾਂ ਦੋ ਦੋ ਰਿਸ਼ਤੇਦਾਰੀਆਂ ਹੋ ਗਈਆਂ। ਚਲੋ ਰੋਡ ਪਰ ਕਹਿ ਦੇਣਾ ਤਾਂ ਵੀ ਆ ਜਾਣਾ ਤਾਂ।
ਅੱਗੇ ਜਾ ਕੇ ਕਰਦੇ ਆ ਜੀ ਫੋਨ, ਫਿਰ ਰੋਡ ਪਰ ਨੂੰ ਆ ਜਾਊਗਾ।
ਠੀਕ ਆ।
ਟਾਈਮ ਲੱਗ ਜਾਣਾ ਦੁਕਾਨ।
ਉਹੀ ਗੱਲ ਆ ਨਾ, ਫਿਰ ਪੂਰਾ ਪੂਰਾ ਟਾਈਮ ਹੈ। ਚਲੋ ਬਾਈ, ਇਹ ਵੀ ਹੁਣ ਰਾਹ ਦੇ ਵਿੱਚ ਘੁੰਮ ਕੇ ਉੱਧਰ ਨੂੰ ਜਾਂਦੇ ਆ, ਮਿਲਦੇ ਆ ਰਿਸ਼ਤੇਦਾਰਾਂ ਨੂੰ, ਤੇ ਬਾਕੀ ਚੱਲ ਰਿਹਾ ਕੰਮ। ਲੋ ਬਾਈ, ਆ ਗਏ ਰਿਸ਼ਤੇਦਾਰ, ਉਲਝੇ ਹੋਏ ਆ। ਸਤਿ ਸ਼੍ਰੀ ਅਕਾਲ। ਗਰਮੀ ਗਰਮੀ ਹੋਈ ਵੀ ਮੀਂਹ 'ਚ। ਆ ਦੇਖ ਇੱਧਰ। ਹੈਂ? ਚਲੋ ਅੱਗੇ, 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 ਆ ਦੁਬਾਰਾ ਬਿਠਾ ਲੈਣੀ। ਬੰਦੇ ਬਾਈ ਐਡਜਸਟ ਕਰੇ ਆ ਸਾਰੇ ਹੀ। ਆ ਜਾਓ ਵੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਚੱਕ। ਲੈ ਬਈ, ਸਾਰੇ ਬੰਦੇ ਐਡਜਸਟ ਕਰੇ। ਚਲੋ, ਭੀੜ ਵੀ ਪੂਰੀ ਆ ਹੁਣ ਬਾਜ਼ਾਰ ਦੇ ਵਿੱਚ। ਪੰਮੂ ਆ ਗਿਆ ਮੂਹਰੇ? ਚਲ ਠੀਕ ਆ, ਠੀਕ ਆ। ਲੋ ਬਈ, ਪਹੁੰਚ ਗਏ ਸਾਰੇ ਇੱਧਰ। ਦੇਖੋ ਬਾਈ, ਰੱਖੜੀਆਂ ਕਰਕੇ ਗੱਡੀਆਂ ਦੀ ਵੀ ਰੌਣਕ ਲੱਗੀ ਪਈ ਹੈ। ਥੋੜ੍ਹੀ ਜਿਹੀ ਦੂਰ ਖੜਾਉਣੀ ਪੈਂਦੀ ਘਰ ਤੇ। ਹਾਂ, ਹੁਣ ਮੀਂਹ ਦਾ ਲੱਗਿਆ ਪਤਾ।
ਓਏ ਪਾੜੀ, ਠੀਕ ਆ?
ਹਾਂਜੀ।
ਉਹ ਆ ਜਾ, ਇੱਧਰ ਆ ਜਾ, ਨਾਲ ਚੱਲੋ, ਕਿਤੇ ਮੂਹਰੇ ਜਾ ਕੇ ਵੜ ਜਾਓ। ਠੀਕ ਨੀ? ਆ ਜਾਓ, ਆ ਜਾਓ। ਉਹ ਲੈ ਬਾਈ, ਉਹ ਖੜਾ ਲੱਗਿਆ ਬਾਈ 911 ਮੂਹਰੇ। ਹੈਂ, ਕਿਹਦਾ ਟਰੈਕਟਰ ਇਹ? ਹੋ ਆ ਸਵਾਗਤ ਖਾਤਰ ਨਾਨੇ ਨੇ ਹਰਾ ਬੂਟਾ ਲਾਇਆ ਵਾ ਮੂਹਰੇ। ਹੈਂ, ਚਲੋ ਵੀ, ਚਲੋ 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 ਮੂਹਰੇ ਚਲੋ, ਦੇਖਿਓ ਦੇਖਿਓ, ਚਲੋ ਕੋਈ ਨਹੀਂ। ਲੋ ਬਾਈ, ਇੱਧਰ ਸਿੱਧੂ ਮੂਸੇ ਵਾਲਾ ਕਹਿੰਦਾ 911 ਹੈ ਲੱਗਿਆ ਖੜਾ ਬਾਈ। ਦੇਖੀ ਚੱਪਲਾਂ ਬਾਹਰੇ ਖੋਲ। ਅੱਛਾ, ਇਹਨਾਂ ਦੀਆਂ ਹੀ ਆ।
ਐਕਣੀ ਚੱਲ।
ਹੈਂ, ਲੈ ਬਾਈ, ਨਾਨੀ ਸਾਡੀ ਸਾਹਮਣੇ ਪਰਮ ਦੀ। ਵੀਰ ਸਤਿ ਸ਼੍ਰੀ ਅਕਾਲ।
ਕਿਆ ਹਾਲ ਚਾਲ ਹੈ?
ਠੀਕ ਆ।
ਸਤਿ ਸ਼੍ਰੀ ਅਕਾਲ।
ਆਹ ਲੈ ਬਾਈ,
ਠੀਕ ਹੈ।
ਲੋ ਬਾਈ। ਹੈਂ, ਲੈ ਬਾਈ, ਇੱਕ ਕਿੱਧਰ ਗਿਆ ਬੰਦਾ ਆਪਣਾ? ਉਹ ਰਸੋਈ ਨੂੰ ਲੰਘ ਗਿਆ। ਇੱਕ ਤਾਂ ਆਹ ਖੜਾ, ਦੂਆ ਉਹ ਖੜਾ। ਅੱਛਾ, ਉਹ ਬਹਿ ਗਿਆ ਪਿੱਛੇ। ਮੰਮੀ ਸਤਿ ਸ਼੍ਰੀ ਅਕਾਲ। ਹੋਰ ਠੀਕ ਆ?
ਹਾਂ, ਠੀਕ ਆ।
ਡੀਕਦੀ ਤੀ ਮੈਨੂੰ ਲੱਗਦੀ।
ਤਾਂ ਕਦੇ ਦੇਖਦੇ ਆ।
ਹਾਂ, ਇੱਧਰ ਪਾਪੇ ਸਤਿ ਸ਼੍ਰੀ ਅਕਾਲ। ਲੈ ਬਾਈ,
ਮੈਂ 11 ਵਜੇ ਟਾਈਮ ਦਿੱਤਾ ਹੋਇਆ ਤਾਂ 12 ਵਜੇ।
ਹਾਂ, ਮੀਂਹ ਕਰਕੇ ਥੋੜਾ ਮੀਂਹ ਪਰ ਟਾਈਮ ਹੈ। ਇੱਕ ਆ ਛੋਟਾ ਜਿਹਾ ਰਹਿ ਗਿਆ। ਹੋਰ ਠੀਕ ਹੈ ਜੀ। ਲਓ ਬਾਈ, ਚਲੋ ਪਹੁੰਚ ਗਏ। ਚਾਹ ਦਾ ਹੋ ਗਿਆ ਕੰਮ ਸ਼ੁਰੂ। ਤੇ ਇੱਧਰ ਬੰਦਾ ਦੇਖ ਰਿਹਾ ਬੈਠਾ, ਕਹਿ ਲੈਣਾ ਵੀ ਦੱਸ ਪਹਿਲਾਂ। ਆ ਤੇਰੇ ਬ੍ਰੈਡ। ਹਾਂ ਬਾਈ, ਠੀਕ ਆ, ਓਕੇ ਆ।
ਹਾਂਜੀ।
ਤੇ ਇੱਧਰ ਬਾਈ ਸਾਰੇ ਹੀ ਬੈਠੇ ਆ। ਹਾਂ ਜਸ਼ਨ, ਤੈਂ ਕਿਆ ਲੈਣਾ?
ਮੈਂ ਵੀ ਪਕੌੜਾ ਹੀ ਖਾਊਂਗਾ।
ਆ ਜਸ਼ਨ ਕਹਿੰਦੀ ਮੈਂ ਪਕੌੜਾ ਖਾਣਾ ਕਿ ਬ੍ਰੈਡ
ਬ੍ਰੈਡ।
ਹੈ। ਲੋ ਬਾਈ, ਸਾਰੇ ਹੀ ਬੈਠੇ ਆ ਹੁਣ। ਆ ਜਾ ਕਵਿੰਦਰ, ਆ ਜਾ। ਸਤਿ ਸ਼੍ਰੀ ਅਕਾਲ। ਹਾਂ ਬਾਈ, ਇਹ ਲੱਗੀ ਵੀ ਤੀ ਤਿਆਰੀ ਦੇ ਵਿੱਚ, ਬੀਜੀ ਹੋਈ ਵੀ ਤੀ। ਚਲੋ ਹੁਣ ਬੈਠੇ ਆ ਬਾਈ, ਚਾਹ ਦਾ ਕੰਮ ਸ਼ੁਰੂ। ਹਾਂ ਮੰਮੀ, ਇੰਨੇ ਦੀ ਹੁਣ ਕਿਆ ਲੋੜ ਤੀ?
ਮੰਮੀ ਨੇ।
ਕੋਈ ਨਾ, ਸਾਲ ਬਾਅਦ ਆਉਂਦੇ ਰੱਖੜੀਆਂ, ਤਿਉਹਾਰ ਵਾਲੇ ਦਿਨ ਤਾਂ ਹੁੰਦਾ ਹੀ ਹੈ ਭਾਈ।
ਹਾਂ,
ਮਾੜਾ ਮੋਟਾ ਮੂੰਹ ਵੀ ਮਿੱਠਾ ਕਰਨਾ, ਸਲੂਣਾ ਵੀ ਕਰਨਾ ਵਿੱਚੇ।
ਸਲੂਣਾ ਦੇਖੀ, ਗੱਲ ਕਿਤੇ ਹੋਰ ਜਾਂਦੀ ਐ। ਸਲੂਣਾ ਕੌੜੇ ਜੇ ਫਿਰ ਹੈਂ।
ਸਾਲ ਬਾਅਦ ਤਿਉਹਾਰ ਆਉਂਦਾ।
ਚੱਲ ਠੀਕ ਆ ਬਾਈ। ਲੋ, ਇਹ ਤਾਂ ਹਾਸੀ ਮਜ਼ਾਕ ਚੱਲਦਾ। ਚਲੋ ਵੀ ਲੈ ਲਓ, ਲੋ ਲੋ, ਬਹੁਤ ਆਦਰ ਮਾਣ ਨਾਲ ਬਣਾਇਆ। ਚਾਹ ਆ ਗਈ ਬਾਈ, ਚੱਕ ਜਸ਼ਨ ਚੱਕ, ਡਰ ਨਾ, ਸੰਗਣਾ ਨਹੀਂ ਹੈਗਾ, ਠੀਕ ਨੇ? ਹਾਂ, ਇਹ ਲੋ ਬਾਈ, ਸਾਰੇ ਬੈਠੇ ਆ। ਆ ਲੋ, ਪਹਿਲਾਂ ਬੱਚਿਆਂ ਨੂੰ ਦੋ, ਸਾਰਿਆਂ ਨੂੰ। ਚਲੋ ਇੱਧਰ ਬੰਦਾ ਬਾਈ ਆਪਣਾ ਲੱਗਾ ਵਾ ਖਾਣ, ਕੋਈ ਪਰਵਾਹ ਨਹੀਂ। ਲੋ ਬਾਈ, ਰੱਖੜੀ ਦੀ ਰਸਮ ਲੱਗੀ ਹੋਣ ਸ਼ੁਰੂ। ਲੈ ਬਾਈ, ਵੀਰ ਬਹਿ ਗਿਆ ਤੇ ਇੱਧਰ ਲਓ ਬਈ। ਪੱਕੀ ਉਹ ਗੱਠ ਦੇ ਦੀ ਹੁਣ। ਹਾਂ ਚੱਲ। ਲਓ ਬਈ ਇੱਧਰ ਬੱਚੇ, ਉਹ ਇੱਕ ਉੱਧਰ ਬਾਈ ਬੈਠਾ ਉਹਦੇ ਕਰਾ ਮੂੰਹ ਉਠਾ।
ਆਹ ਛੋਟੇ ਭਾਈ ਦੇ ਨਾਂ ਦੀ ਹੈ ਜੀ, ਕੈਨੇਡਾ ਵਾਲੇ ਭਾਈ ਦੇ ਨਾਂ ਦੀ।
ਹੈਂ? ਅੱਛਾ, ਕੈਨੇਡਾ ਵਾਲੇ ਦੇ ਨਾਲ ਦੀ ਹੈ, ਠੀਕ ਆ।
ਇਹ ਤਾਂ ਵਿਚਾਰੇ ਐਤਕੀ ਵੀ ਨਹੀਂ ਪਹੁੰਚੇ ਹੈਗੇ।
ਲੈ ਬਾਈ, ਕੈਨੇਡਾ ਵਾਲਾ ਵੀ ਕਹਿੰਦਾ ਮੇਰੀ ਰੱਖੜੀ ਨਹੀਂ ਬੰਨ੍ਹ ਹੋਈ।
ਬੜੇ ਭਾਈ ਦੀ ਬਾਂਹ ਪਰ ਬੰਨਤੀ ਉਹਦੇ ਨਾਂ ਤੋਂ।
ਹੈਂ?
ਬੜੇ ਭਾਈ ਦੀ ਬਾਂਹ ਪਰ ਬੰਨਤੀ ਉਹਦੇ ਨਾਂ।
ਹਾਂ, ਅਰਦਾਸ ਕਰ ਵੀ ਗਾਹਾਂ ਨੂੰ ਉਰੇ ਹੋਵੇ ਉਹ। ਹੈਂ, ਠੀਕ ਨੀ? ਆ ਲੈ ਚੱਕੋ ਬਾਈ। ਲੋ ਬਾਈ, ਇੱਧਰ ਬੱਚਾ ਪਾਰਟੀ, ਇਹਨਾਂ ਦੀ ਰਹਿ ਗਈ ਤੀ ਰੱਖੜੀ ਬੰਨ੍ਹਣ ਤੇ। ਹੈਂ, ਆਹ ਦੇਖੋ ਬਾਈ, ਆਹ ਦੇਖੋ ਆਪਣਾ ਖੇਲ ਰਹੀ ਆ, ਉਹਨੇ ਆਪਣੀ ਰੱਖੜੀ ਦੀ ਬਾਲ ਲਈ ਲਾਈਟ। ਉਧਰ ਪਰਮ ਦੇ ਬੰਨ੍ਹ ਹੋ ਰਹੀ ਹੈ ਰੱਖੜੀ।
ਲਿਆ ਨੀ ਹੈਗੇ। ਡੱਬਾ ਚੱਕ ਲਿਆ। ਮੈਂ ਇਹਦੇ ਚ ਵੀ ਉਹ ਟੋਬੇ ਦੀ ਵੀ ਕੋਮਲ ਹੋਈ ਸੀ।
ਲੋ ਬਾਈ, ਇੱਧਰ ਚੱਲ ਰਹੀਆਂ ਗੱਲਾਂ। ਆ ਲੈ
ਭੁੱਲ ਗਈ ਤੂੰ?
ਦੇਖੀ,
ਤੁਸੀਂ ਹਜੇ ਲਾਈ ਹੋਈ ਨਹੀਂ ਹੈਗੀ ਫਿਰ।
ਨਹੀਂ ਦੇਖੀ, ਉਹ ਨਹੀਂ ਪਤਾ ਬਾਈ।
ਕਰਾਉਣਾ ਖਾਈ।
ਇਹ ਹੈ ਬਾਈ ਨਾਨਕਿਆਂ ਦਾ, ਇੱਕ ਬੰਦਾ ਉਹ ਬੈਠਾ ਕੁਛ ਖਾਂਦਾ, ਠੀਕ ਨੀ?
ਡੱਬਾ ਚੱਕ ਲਿਆ ਦੂਆ ਖੋਲਿਆ।
ਆਹ ਲੋ ਆਰਡਰ ਲੱਗ ਗਿਆ ਜਸ਼ਨ ਨੂੰ ਕੋਈ।
ਨਹੀਂ ਕੋਈ ਨਹੀਂ।
ਇਹ ਉਹ ਦੇਖ ਲਿਆ, ਦੇਖ ਲਿਆ, ਦੇਖ ਲਿਆ। ਹਾਂ,
ਪਰਮ ਤਾਂ ਵੀ ਲੈਣਾ ਝੂਟਾ ਦੀਦੀ ਦਿੰਦੀ ਆ। ਉੱਪਰ ਨੂੰ ਚੜ੍ਹਦੀ ਨਹੀਂ ਕਦੇ।
ਉਹ ਇਹਨਾਂ ਗਰਦਨ ਤੜਾ ਲਈ ਕਿਤੇ। ਲੋ ਬਾਈ, ਦੇਖ ਲਿਆ ਹੁਣ ਸਾਰਿਆਂ ਨੇ। ਹੈਂ, ਚੱਲੀਏ ਫਿਰ ਘਰ ਨੂੰ।
ਚਲੇ ਜਾਇਓ ਹੁਣ, ਚਲੇ ਜਾਇਓ ਹੁਣ।
ਹੈਂ,
ਅੱਜ ਮੈਂ ਕਹਿੰਦੀ ਅੱਜ ਰਹੋ ਰਾਤ, ਅੱਜ ਰਹਿ ਜਾਓ।
ਸਾਡੇ ਨਾ ਚੋਰੀ ਹੋ ਜਵੇ ਕਿਤੇ, ਸਾਰੇ ਆਏ ਵੇ। ਹਾਂ, ਨਹੀਂ ਨਹੀਂ, ਆਹੋ, ਹੈਂ,
ਨਹੀਂ ਚਲੇ ਜਾਏ ਸਾਜਰੇ। ਤੁਹਾਡੇ ਦਾ ਤੁਹਾਡੇ ਵਾਸਤੇ ਮਟਰ ਪਨੀਰ ਬਣਾਇਆ ਵਾ।
ਹਾਂ ਚੱਲ ਉਹ ਕਰੋ, ਮੰਡੋਲੇ ਚ ਪਾ ਦੋ।
ਹਾਂ। ਆਹੋ,
ਹੈਂ,
ਕੰਮ ਤਾਂ ਉੱਥੇ ਚਲੇ ਜਾਣਾ ਫਿਰ।
ਠੀਕ ਨੀ? ਉਹ ਤੁਲਸੀ ਦੇ ਬੂਟੇ ਬੜੇ ਰੱਖੇ ਆ ਐਨ ਬਣਾ ਕੇ ਆਪਦੇ।
ਹਾਂ।
ਹੈਂ,
ਬਹੁਤ ਵਧੀਆ ਵੀ ਹੋ ਗਈ। ਬਹੁਤ ਖਲਾਰ ਹੋ ਗਿਆ।
ਪੁਦੀਨਾ ਵੀ ਉਹ ਦੇਖ ਲਓ ਘਰ ਦਾ ਆਪਣਾ ਲਾਇਆ ਵਾ।
ਹਾਂ ਚਲੋ ਬਾਈ, ਚੱਲ ਰਿਹਾ ਕੰਮ, ਬੈਠੇ ਆ ਗੱਲੇ ਮਾਰ ਰਹੇ ਆ, ਜਸ਼ਨ ਲੱਗੀ ਵੀ ਕੰਮ ਆਪਣੇ। ਇਹ ਆ ਬਾਈ ਵਿਲੇਜ ਲਾਈਫ ਆ, ਦੇਖ ਲਓ ਇੱਧਰ ਗਾਂ ਵੀ ਕੋਲੇ ਹੈਂ। ਚੱਲ ਆਏ ਵੇ ਤੇ 7-8 ਘੰਟੇ ਲਾ ਚੱਲੇ ਤੇ ਉਹਦਾ ਬਾਈ ਜਾਣ ਨੂੰ ਜੀਅ ਨਹੀਂ ਕਰਦਾ। ਕਹਦੇ ਹੁਣ ਉਹਨੂੰ ਆ ਜਾ ਕਿ ਦੀਦੀ ਆ ਜਾ,
ਵੀਡੀਓ ਬਣਾ ਲਾਇਆ ਸੀ ਝੂਟੇ ਲੈ ਕੇ।
ਆ ਜਾ।
ਆ ਜਾ। ਸਾਰੀ ਡੇਕ ਹਿੱਲਦੀ ਆ, ਦੇਖ ਲੈ ਲੈ।
ਦੇ ਕੇ ਜਾ ਕੇ ਅੱਜ
ਹਾਂ ਆਹ ਦੇ ਕਿੱਡੀ ਡੇਕ ਆ, ਦੇਖ ਲੈ, ਐਨ ਸਾਰੀ ਸਾਰੀ ਹਿੱਲਦੀ ਆ।
ਹਾਂ ਤੇਰੀ ਨਾਨੀ ਦਾ ਬੋਲਦੀ ਹੈ ਜੀ।
ਚਲੋ ਬਾਈ ਖੜੇ ਆ। ਹਾਂ ਆ ਕਿਆ?
ਆ ਤਾਂ ਕੁੜੀ ਦੇ ਵਿੱਚ ਕੱਪੜੇ ਵਿੱਚ ਨਿਆਣਿਆਂ ਦੇ।
ਹਾਂ ਆ ਦੇਖੀ ਇਹ ਖਜ਼ਾਨਾ ਲੱਗੀ ਦੇਣ। ਹੈਂ ਦੇਖੀ ਪੰਮੂ ਆ ਰਿਜ਼ਰਵ ਬੈਂਕ।
ਤਾਂ ਹੁਣ
ਕੋਈ ਨਾ ਗੱਲ।
ਹਾਂ ਅੱਛਾ ਆ ਜਾ ਵੀ ਆ ਜਾ।
ਜਸ਼ਨ ਆ ਜਾ। ਲੈ ਬਈ ਤੂੰ ਵੀ।
ਹਾਂ ਇਹ ਕਾਹਦਾ ਏ?
ਇਹ ਵੀ ਹੁੰਦੇ ਆ।
ਚੱਲ ਕੋਈ ਨਹੀਂ, ਹੁਣ ਤੈਨੂੰ ਜਵਾਬ ਨਹੀਂ ਦੇਣਾ ਹੈਗਾ।
ਲੈ।
ਤੇ ਚੱਲ ਤਾਂ ਹੀ ਗੱਲ ਆ, ਤਿਉਹਾਰ ਦਾ ਦਿਨ ਹੈ। ਹੈਂ ਚਲੋ
ਪਿਆਰ ਤਾਂ ਕਰ ਲੈ ਹੁਣ।
ਫੇਰ ਆਈ ਝੂਟੇ ਲੈਣੇ ਕਿਦਾਂ ਆਉਣਾ ਨਾ।
ਹਾਂ ਲੈ ਵੀ ਠੀਕ ਨੀ। ਲਓ ਬਾਈ ਨਾਨੀ ਦਾ ਪਿਆਰ,
ਮੰਮਾ ਤੂੰ ਐ ਪਿਆਰ ਨਹੀਂ ਕਰਨਾ।
ਠੀਕ ਨੀ। ਆ ਲਓ ਬਾਈ ਇਹ ਆ ਲੈ ਬਈ ਨਾਨੀ ਨੇ।
ਲੱਖੜੀ ਬੰਨੀ ਤੁਸੀਂ ਲੈ ਜਾਓ।
ਚੱਲ ਠੀਕ ਨੀ, ਠੀਕ ਆ ਹੁਣ ਹੈਂ। ਚਲੋ ਬਈ ਚਲੋ ਫਿਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਆ, ਇੱਕਣਾ ਹੀ ਖੁਸ਼ੀਆਂ ਭਰੇ ਤਿਉਹਾਰ ਚੱਲਦੇ ਰਹਿਣ, ਸਾਰੇ ਖੁਸ਼ ਰਹਿਣ।
ਪਰਮਵੀਰ ਤੇਰੇ ਪੈਸੇ ਮੰਮੀ ਕੋਲ ਆ।
ਤੇ ਮੌਸਮ ਵੀ ਬਾਈ ਉੱਧਰ ਆਹ ਦੇਖੋ, ਆਹੋ ਵੀ ਜਾ ਕੇ ਘਰ ਲੈ ਲਈ।
ਅੱਛਾ, ਪੈਸੇ ਮੰਮੀ ਕੋਲ ਆ। ਹਾਂ,
ਠੀਕ ਆ, ਚਲੋ ਬਾਈ ਠੀਕ ਆ।
ਮੈਂ ਕਿਹਾ ਐ ਨਾ ਕਹਿ।